ਦੇਖੋ ਬਈ ਦੋਸਤੋ, ਇੰਨਾ ਗੰਦਾ ਮੀਂਹ ਨੇ ਘੇਰਿਆ ਨਾ। ਇੱਧਰ ਆਪਣੀ ਚਾਹ ਜਿਹੜੀ ਮੈਂ ਦਾਦੇ ਨੂੰ ਫੜਾਉਣ ਚੱਲਿਆ, ਤੇ ਵਲੌਗ ਪੂਰਾ ਦੇਖੋ, ਲੱਗ ਜੂ ਪਤਾ। ਤੇ ਆਹ ਦੇਖੋ, ਇੱਥੇ ਮੀਂਹ ਨੇ ਘੇਰ ਲਿਆ ਬਈ, ਨਾ ਅੱਗੇ ਜਾਣ ਜੋਗਾ ਨਾ ਪਿੱਛੇ ਜਾਣ ਜੋਗਾ। ਇੰਨੇ ਚਿਰ 'ਚ ਮੇਰਾ ਤਾਂ ਬੁਰਾ ਹਾਲ ਹੋ ਜੂਗਾ। ਤੇ ਹੁਣ ਮੈਂ ਇੱਥੇ ਖੜ੍ਹਾ, ਪਰ ਇੱਥੇ ਵੀ ਮੀਂਹ ਆ ਹੀ ਜਾ ਰਿਹਾ ਨਾਨ ਸਟਾਪ, ਰੁਕਣ ਦਾ ਨਾਂ ਨਹੀਂ ਲੈਂਦਾ ਯਾਰ। ਥੋੜ੍ਹਾ ਇੱਕ ਬਸ ਮਿੰਟ ਨਾ ਪੰਜ ਰੁਕ ਜੇ ਮੀਂਹ, ਮੇਰਾ ਗੱਲ ਬਣ ਜੂ, ਮੈਂ ਪਹੁੰਚ ਜੂ ਡੱਬਵਾਲੀ। ਸਾਹਮਣੇ ਹੀ ਆ ਡੱਬਵਾਲੀ, ਬਾਹਲੀ ਦੂਰ ਨਹੀਂ, ਪਰ ਯਾਰ ਹਾਲਤ ਜਿਹੜੀ ਮਾੜੀ ਹੋਈ ਪਈ ਆ। ਚਲੋ ਯਾਰ, ਹੁਣ ਮੀਂਹ ਨੂੰ ਜਦੋਂ ਰੁਕ ਗਿਆ ਉਦੋਂ ਹੀ ਤੁਰਾਂਗੇ ਹੁਣ। ਕੋਈ 6:30 ਵਜੇ ਦਾ ਵੇਲਾ ਦੋਸਤੋ ਸਵੇਰ ਦੇ, ਇਸ ਤਰ੍ਹਾਂ ਦਾ ਮਾਹੌਲ ਆ, ਮੀਂਹ ਕਿਣਮਿਣ ਕਣੀ ਆਈ ਜਾਂਦੀ ਆ। ਇੱਕ ਮਿੰਟ, ਹਾਂ, ਹੁਣ ਤੁਹਾਡੇ ਨਾਲ ਗੱਲ ਕਰਦੇ ਆ। ਮੀਂਹ ਕਿਣਮਿਣ ਕਣੀ ਜਿਹੜੀ ਆਈ ਜਾਂਦੀ ਆ ਨਾਨ ਸਟਾਪ, ਲਗਾਤਾਰ ਚੱਲੀ ਜਾਂਦੀ ਆ। ਮਾਹੌਲ ਪੂਰਾ ਵਧੀਆ। 6:30 ਦਾ ਟਾਈਮ ਆ ਸਵੇਰ ਦੇ। ਸਵੇਰੇ ਸਵੇਰੇ ਉੱਠ ਕੇ ਚਾਹ ਪਈ ਆ ਪਿੱਛੇ ਸਾਈਕਲ ਤੇ, ਉਹ ਵੀ ਸ਼ਹਿਰ ਚੱਲਿਆ ਮੈਂ ਚਾਹ ਫੜਾਉਣ। ਦੱਸਦਾ ਕੀ ਚੱਕਰ ਹੈ, ਇੱਕ ਮਿੰਟ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ ਤੇ ਬਜ਼ੁਰਗਾਂ ਦਾ ਆਸ਼ੀਰਵਾਦ ਲੈਂਦੇ ਹੋਏ ਅੱਜ ਦਾ ਵਲੌਗ ਜਿਹੜਾ ਸਟਾਰਟ ਕਰਦੇ ਆ। ਤੇ ਅੱਜ ਰੀਜਨ ਕੀ ਸੀ ਸਵੇਰੇ ਸਵੇਰੇ ਜਾਣ ਦਾ, ਇੰਨੀ ਕਣੀਆਂ 'ਚ ਵੀ ਜਾਣ ਦਾ ਕੀ ਰੀਜਨ ਆ? ਤੇ ਤੁਹਾਨੂੰ ਦੱਸਦਾ ਨਾ, ਦਾਦੂ ਆ ਨਾ ਆਪਣਾ, ਮੇਰਾ ਦਾਦਾ ਜੀ, ਉਹ ਦਾਖਲ ਨੇ, ਐਡਮਿਟ ਨੇ ਹਸਪਤਾਲ 'ਚ। ਉਹਨਾਂ ਦਾ ਥੋੜ੍ਹਾ ਜਿਹਾ ਇਨਫੈਕਸ਼ਨ ਜਿਹੀ ਹੋ ਗਈ ਸੀਗੀ ਖੂਨ 'ਚ, ਤੇ ਕੱਲ੍ਹ ਦੇ ਦਾਖਲ ਨੇ, ਅੱਜ ਛੁੱਟੀ ਮਿਲ ਜੂ ਸ਼ਾਇਦ। ਦੇਖੋ, ਨਾਰਮਲ ਸੀ, ਇੰਨਾ ਜ਼ਿਆਦਾ ਹੈ ਨਹੀਂ ਸੀ, ਫਿਰ ਵੀ ਐਡਮਿਟ ਕਰ ਲਿਆ। ਤੇ ਉੱਥੇ ਹੀ ਚੱਲਿਆ ਮੈਂ ਚਾਹ ਫੜਾਉਣ ਤੜਕੇ ਤੜਕੇ। ਤੁਹਾਨੂੰ ਦਿਖਾਵਾਂਗੇ ਡੱਬਵਾਲੀ ਦਾ ਮਾਹੌਲ ਵੀ ਕੀ ਆ ਤੇ ਦਾਦੇ ਦੀ ਹਾਲਤ ਵੀ ਕੀ ਆ, ਸਾਰਾ ਕੁਛ ਉੱਥੇ ਪਹੁੰਚ ਕੇ ਦਿਖਾਵਾਂਗੇ। ਸ਼ੇਅਰ ਕਰ ਦਿਆ ਕਰੋ ਵਲੌਗ ਨੂੰ, ਜ਼ਿਆਦਾ ਤੋਂ ਜ਼ਿਆਦਾ ਸਾਂਝਾ ਕਰਿਆ ਕਰੋ ਦੋਸਤਾਂ ਤੱਕ। ਤੇ ਚਲੋ ਹੁਣ ਮੈਂ ਥੋੜ੍ਹਾ ਏਰੀਆ ਕਵਰ ਕਰ ਲਾਂ ਖਿੱਚ ਕੇ ਜੇ, ਨਹੀਂ ਤੇ ਚਾਹ ਠਰ ਜਾਣੀ ਆ, ਕਿਉਂਕਿ ਕਣੀਆਂ ਆਈ ਜਾਂਦੀ ਆ ਤੇ ਫਿਰ ਚਾਹ ਠਰ ਜਾਣੀ ਆ, ਫਿਰ ਕੋਈ ਚਾਹ ਦਾ ਫਾਇਦਾ ਨਹੀਂ ਹੋਣਾ। ਚਲੋ ਮਿਲਦਾ ਤੁਹਾਨੂੰ ਹੁਣ ਸਿੱਧਾ ਡੱਬਵਾਲੀ ਪਹੁੰਚ ਕੇ।
ਖੜ੍ਹ ਜਾਓ ਜੀ, ਕੈਮਰਾ ਸਾਫ਼ ਕਰਨੀ ਹੈ। ਲਓ ਜੀ ਦੋਸਤੋ, ਕਿਣਮਣ ਕਣੀ ਤੋਂ ਜਿਹੜਾ ਮੀਂਹ ਤੇਜ਼ ਹੋ ਚੁੱਕਿਆ ਤੇ ਮੈਂ ਆਲਮੋਸਟ, ਖੜ੍ਹ ਜਾਓ, ਕੈਮਰਾ ਸਾਫ਼ ਕਰ ਦਈਏ। ਮੈਂ ਆਲਮੋਸਟ ਸਾਰੇ ਹੀ ਭਿੱਜ ਚੁੱਕਿਆ, ਤੁਸੀਂ ਮੇਰੀ ਹਾਲਤ ਜਿਹੜੀ ਦੇਖ ਹੀ ਸਕਦੇ ਹੋ। ਤੇ ਆ ਵੀ ਇੱਧਰੋਂ ਸਾਰੀ ਮੇਰੀ ਲੋਅਰ ਜਿਹੜੀ ਭਿੱਜ ਗਈ, ਇੱਧਰੋਂ ਵੀ ਭਿੱਜ ਗਈ। ਤੇ ਆ ਆਪਣੀ ਚਾਹ ਜਿਹੜੀ ਦੇਖ ਲੈਂਦੇ ਆ, ਗਰਮ ਪਈ ਆ ਚਾਹ ਤਾਂ ਬਹੁਤ, ਠੰਡੀ ਨਾ ਹੋ ਜੇ, ਇਹਨੂੰ ਇੱਧਰ ਕਰ ਦਈਏ। ਤੇ ਮੈਂ ਉਹ ਤੁਸੀਂ ਦੇਖ ਲਓ 1 ਕਿਲੋਮੀਟਰ ਤੋਂ ਆਇਆ ਤੇ ਉੱਥੋਂ ਮੀਂਹ ਤੇਜ਼ ਹੋ ਗਿਆ ਸੀ। ਮੈਂ ਕਿਹਾ ਸਾਹਮਣੇ ਪੁਲ ਦੇ ਥੱਲੇ ਆ ਕੇ ਖੜਾਂਗੇ। ਬਾਹਲਾ ਜ਼ਿਆਦਾ ਤੇਜ਼ ਹੋ ਗਿਆ, ਮੈਂ ਜਾਮਨ ਦੇ ਥੱਲੇ ਖੜ੍ਹਾ, ਜਾਮਨ ਦੇ ਥੱਲੇ ਘੱਟ ਲੱਗਦੀ ਆ। ਕਿਣਮਣ ਕਣੀ ਤੋਂ ਜ਼ਿਆਦਾ ਫਾਸਟ ਹੋ ਗਿਆ। ਬਸ ਐਗਜੈਕਟ ਸਹੀ 10 ਮਿੰਟ ਮੀਂਹ ਰੁਕ ਜੇ ਨਾ, ਪਹੁੰਚ ਜਾਂਗੇ। ਉੱਤੋਂ ਸਿਰ 'ਤੇ ਆ ਕੇ ਵੱਜੀ ਜਾਂਦੀ ਹੈ ਜਾਮਣ, ਸ਼ਾਇਦ ਮੇਰੇ ਨਿਸ਼ਾਨ ਵੀ ਹੋਊਗਾ ਸਿਰ 'ਤੇ। ਤੇ ਮੈਂ ਭਿੱਜ ਪੂਰਾ ਚੁੱਕਿਆ। ਲਓ ਜੀ, ਪੂਰਾ ਭਿੱਜਿਆ ਪਿਆ, ਕੋਈ ਤੁਹਾਨੂੰ ਦਿਖਣਾ ਨਹੀਂ, ਲੱਗਦਾ ਨਹੀਂ ਸਵੇਰ ਦਾ ਮਾਹੌਲ ਆ ਯਾਰ, ਕੋਈ ਤੁਹਾਨੂੰ ਦਿਖਦਾ ਹੀ ਨਹੀਂ ਇੱਥੇ। ਹੁਣ ਖਿੱਚਣਾ ਤਾਂ ਪੈਣਾ ਨਹੀਂ, ਚਾਹ ਠਰ ਜਾਣੀ ਆ। ਬਸ ਆ ਸਾਹਮਣੇ ਭਾਰਤਮਾਲਾ ਰੋਡ ਆ, ਇੱਥੇ ਖੜ੍ਹਦੇ ਆ 2 ਮਿੰਟ, ਜੇ ਹੌਲੀ ਹੋ ਗਿਆ ਹੋਇਆ ਤਾਂ ਨੌਨ ਸਟਾਪ ਚੱਲਾਂਗੇ, ਕਿਉਂਕਿ ਪਹਿਲਾਂ ਭੂਰ ਸੀ, ਹੁਣ ਭੂਰ ਹੋ ਗਈ ਫਿਰ ਤੇ ਮੋਟੀ ਕਣੀ ਹੋ ਗਈ ਇੱਕਦਮ। ਜਦੋਂ ਮੈਂ ਪਿੱਛੇ ਸੀਗਾ, ਮੈਂ ਖਿੱਚਿਆ ਬਹੁਤ, ਦੇਖੋ ਹਾਲਤ ਫਿਰ ਵੀ ਮੇਰੀ ਆਹ ਹੋ ਗਈ। ਚਲੋ ਫਿਰ ਖਿੱਚਣਾ ਤਾਂ ਪੈਣਾ ਹੀ ਆ। ਚਲੋ ਜੀ ਦੋਸਤੋ, ਬਾਕੀ ਲਾਈਕ ਕਰ ਦਿਆ ਕਰੋ ਯਾਰ ਵਲੌਗ ਨੂੰ, ਬਹੁਤ ਮਿਹਨਤ ਲੱਗਦੀ ਆ ਵਲੌਗ ਬਣਾਉਣ ਲੱਗੇ। ਤੇ ਚਲੋ ਭੂਰ ਹੋ ਗਈ, ਚਲੋ ਘਟ ਗਿਆ, ਮਤਲਬ ਮੋਟੀ ਕਣੀ ਹੋ ਗਈ ਸੀ ਇੱਕਦਮ। ਚਲੋ ਹੁਣ ਤੁਹਾਨੂੰ ਡਾਇਰੈਕਟ ਡੱਬਵਾਲੀ ਪਹੁੰਚ ਕੇ ਮਿਲਾਂਗੇ। ਕਿੰਨਾ ਮਰਜ਼ੀ ਮੀਂਹ ਆ ਜੇ, ਹੁਣ ਨਹੀਂ ਵਿਚਾਲੋ ਵਲੌਗ ਸ਼ੂਟ ਕਰਦੇ। ਕੋਈ ਕਿਲੋਮੀਟਰ ਦਾ ਤਾਂ ਰਾਹ ਰਹਿ ਗਿਆ ਹੁਣ ਸਾਰਾ, ਹੁਣ ਤੋਂ 2 ਕਿਲੋਮੀਟਰ ਹੋਊਗਾ। ਚਲੋ ਦੋਸਤੋ, ਮੈਂ ਤੁਹਾਨੂੰ ਕਿਹਾ ਸੀ ਮੈਂ ਡਾਇਰੈਕਟ ਡੱਬਵਾਲੀ ਜਾ ਕੇ ਮਿਲੂੰਗਾ ਤੇ ਉੱਥੇ ਹੁਣ ਵਲੌਗ ਸ਼ੂਟ ਕਰੂੰਗਾ, ਪਰ ਯਾਰ ਨਹੀਂ ਯਾਰ, ਜਿਵੇਂ ਰੱਬ ਦੀ ਕਹਿਣੀ ਹੁੰਦੀ। ਮੀਂਹ ਦੇਖੋ ਤੁਸੀਂ ਕਿੰਨਾ ਤੇਜ਼ ਹੋ ਗਿਆ, ਸੁਣੋ ਮੀਂਹ ਦੀ ਆਵਾਜ਼। ਇੰਨੇ ਮੀਂਹ 'ਚ ਨਿਕਲਿਆ ਨਾ, ਆਹ ਜਿਹੜੀ ਚਾਹ ਗਰਮ ਆ, ਬਾਹਲੀ ਗਰਮ ਨਹੀਂ ਪਰ ਹੁਣ ਠੀਕ ਜਿਹੀ ਰਹਿ ਗਈ। ਇੱਥੇ ਵੀ ਮੀਂਹ ਆਉਣ ਲੱਗ ਗਿਆ ਬਾਈ, ਥੋੜ੍ਹਾ ਜਿਹਾ ਇੱਧਰ ਕਰੀਏ। ਆਹ ਵਾ ਡੱਬਵਾਲੀ, ਸਾਹਮਣੇ ਡੱਬਵਾਲੀ ਆ। ਮੈਂ ਕਿਹਾ ਯਾਰ ਇੰਨੇ 'ਚ ਗਿਆ ਤਾਂ ਚਾਹ ਦਾ ਕੀ ਫਾਇਦਾ ਲਿਜਾਈ ਦਾ, ਫਿਰ ਚਾਹ ਤਾਂ ਜਿਹੜੀ ਪਾਣੀ ਬਣ ਜੂਗੀ। ਤੇ ਚਲੋ ਹੁਣ ਫਿਰ ਵੇਟ ਕਰਦੇ ਆ, ਹੋਰ ਕਰ ਵੀ ਕੀ ਸਕਦੇ ਆ। ਤੁਹਾਡੇ ਲਈ ਇੱਕ ਸਰਪ੍ਰਾਈਜ਼ ਆ, ਮੈਂ ਤੁਹਾਨੂੰ ਸਰਪ੍ਰਾਈਜ਼ ਦੇਣਾ, ਕੋਈ ਸਰਪ੍ਰਾਈਜ਼ ਚੀਜ਼ ਮੰਗਾਈ ਆ ਤੁਹਾਡੇ ਵਾਸਤੇ। ਉਹ ਸਰਪ੍ਰਾਈਜ਼ ਆਪਣੀ ਨੈਕਸਟ ਅਗਲੇ ਵਲੌਗ ਦੇ ਵਿੱਚ ਆ ਜੂਗਾ ਕਿਹੜਾ ਸਰਪ੍ਰਾਈਜ਼ ਆ। ਤੇ ਛੋਟਾ ਸਰਪ੍ਰਾਈਜ਼ ਆ, ਪਰ ਸਰਪ੍ਰਾਈਜ਼ ਜ਼ਰੂਰ ਆ। ਜਿਹੜੇ ਆਪਣੇ ਵੀਡੀਓ ਦੇਖਦੇ ਆ, ਕੁਛ ਨਾ ਕੁਛ ਤਾਂ ਉਹਨਾਂ ਨੂੰ ਦਿਆ ਕਰਾਂਗੇ ਆਪਾਂ। ਯਾਰ ਮੀਂਹ ਇੱਥੇ ਵੀ ਆਉਣ ਲੱਗ ਗਿਆ, ਹੁਣ ਕੀ ਕਰੀਏ? ਵਧੀ ਜਾਂਦਾ ਇਹ ਤਾਂ, ਉੱਤੋਂ ਵੀ ਡਿੱਗੀ ਜਾਂਦਾ ਯਾਰ, ਉੱਤੋਂ ਵੀ ਡਿੱਗੀ ਜਾਂਦਾ, ਟਾਹਲੀ ਨਹੀਂ ਕਵਰ ਕਰ ਸਕਦੀ ਇੰਨਾ। ਇੱਕ ਕੈਮਰੇ ਤੇ ਆ ਕੇ ਬਿੰਦ ਕੁ ਪਿੱਛੋਂ ਕਣੀ ਵੱਜਦੀ ਆ।
ਅੱਜ ਤਾਂ ਮੀਂਹ ਲੈ ਕੇ ਬਹਿ ਗਿਆ ਬਾਈ, ਮੀਂਹ ਨੇ ਘੇਰ ਲਿਆ। ਹਾਂ ਤੇ ਛੋਟਾ ਆ ਯਾਰ ਬੰਦਾ ਕਿਵੇਂ ਰਹਿੰਦਾ ਹੋਊ। ਦਾਦਾ ਗਿਆ ਪਿਸ਼ਾਬ ਕਰਨ, ਨਿੱਕੇ ਨਾਲ ਮਿਲਾਂਗੇ ਉਹਨੂੰ। ਇੱਥੇ ਬਹਿਣਾ ਕੋਈ ਨਾ ਹੁੰਦੇ। ਬਾਥਰੂਮ ਚ ਗਿਆ ਦਾਦਾ, ਬਾਥਰੂਮ ਚ। ਵੇਟ ਕਰਦੇ ਆ 2 ਮਿੰਟ। ਆ ਲਾ ਤੁਹਾਨੂੰ ਆ ਗਿਆ ਬਾਪੂ, ਆ ਗਿਆ। ਚਲੋ ਬਾਪੂ, ਠੀਕ ਆ? ਠੀਕ ਆ। ਕੀ ਕਹਿੰਦਾ? ਹੈਂ? ਤੇ ਕੀ ਕਹਿੰਦਾ ਡਾਕਟਰ?
ਇਨਫੈਕਸ਼ਨ ਵਾਲੀ ਆ।
ਇਨਫੈਕਸ਼ਨ ਹੁਣ ਦੇਣਗੇ ਅੱਜ। ਲੋ ਜੀ, ਮੈਂ ਪਿੰਡ ਵਾਲੇ ਪਹੁੰਚੇ ਸੀ, ਪਿੰਡ ਦੀ ਨਹਿਰ ਤੇ ਹੀ ਪਹੁੰਚੇ ਸੀ। ਮੌਸਮ ਦੇਖੋ ਯਾਰ ਕਿਹੋ ਜਿਹਾ ਹੋ ਗਿਆ ਇੱਕਦਮ। ਹਵਾ ਚੱਲਣ ਲੱਗ ਗਈ ਤੇ ਉਹਦੀ ਮੌਸਮ ਹੋ ਗਿਆ। ਹਵਾ ਚੱਲਣ ਲੱਗ ਗਈ ਤੇ ਹਨੇਰਾ ਹਨੇਰਾ ਜਿਹਾ ਹੋ ਗਿਆ। ਦੇਖੋ, ਸਵੇਰ ਦਾ ਟਾਈਮ, ਐਡਾ ਵਧੀਆ ਮੌਸਮ ਹੋ ਗਿਆ। ਚਲੋ ਜਾ ਕੇ ਜਿਹੜੇ ਭਟੂਰੇ ਲਿਆਂਦੇ ਇਹਨਾਂ ਨੂੰ ਛਕਦੇ ਆ, ਫਿਰ ਮਿਲਦੇ ਆ। ਵੇਲਾ ਜਿਹੜਾ ਦੁਪਹਿਰ ਦੇ 2 ਵਜੇ ਦਾ ਹੋ ਚੁੱਕਿਆ ਤੇ ਕਿਸੇ ਦੇ ਆਪਦੇ ਖੇਤਾਂ ਪਾਣੀ ਲੱਗਾ ਸੀ, ਕਿਸੇ ਦੇ ਪੁੱਛ ਕੇ ਜਮਾਰ ਵੀ ਜਿਹੜੀ ਵੱਢ ਲਈ। ਤੇ ਇਸ ਵਕਤ ਜਿਹੜਾ ਤੁਸੀਂ ਬੂਝਾ ਦੇਖ ਰਹੇ ਹੋ ਹਨਾ, ਇਹ ਬੂਝੇ ਦਾ ਯੂਜ਼ ਹਰੇਕ ਨੇ ਕੀਤਾ ਉਹ। ਇਸ ਤੇ ਗੂੰਦ ਲੱਗਦੀ ਆ, ਦੇਖੋ ਇਸ ਚੀਜ਼ ਤੇ ਗੂੰਦ ਲੱਗਦੀ ਆ। ਦੇਖੋ ਗੂੰਦ ਹੁੰਦੀ ਆ ਨਾ, ਆਹ ਦੇਖੋ ਇਹਦੇ ਚ ਗੂੰਦ ਨਿਕਲਦੀ ਹੁੰਦੀ ਆ ਗੋਲੀ ਜਿਹੀ ਚੋਂ। ਜੂਨ ਦੀਆਂ ਛੁੱਟੀਆਂ 'ਚ ਇਹ ਗੂੰਦ ਨਾਲ ਮੈਂ ਬੜੀਆਂ ਫੋਟੋਆਂ ਚਿਪਕਾਈ ਆ, ਆਲਮੋਸਟ ਸਾਰਿਆਂ ਨੇ ਚਿਪਕਾਈ ਆ। ਇੱਦਾਂ ਦਾ ਕੁਝ ਬੂਝਾ ਏ। ਤੇ ਬਸ ਇਹੀ ਦਿਖਾਉਣਾ ਸੀ ਤੁਹਾਨੂੰ।
ਇੱਦਾਂ ਦਾ ਕੁਝ ਬੂਝਾ ਦੇਸ ਤੇ ਸਾਰੀ ਏਦੀ ਲੱਗੀਆਂ ਗੋਲੀਆਂ ਹੀ ਆ ਤੇ ਉਹ ਚੋਂ ਗੂੰਦ ਜਿਹੀ ਨਿਕਲਦੀ, ਉਹਨੇ ਚਿਪ ਚਪਾਇਆ ਹੋ ਜਾਂਦਾ, ਹੋਰ ਹੀ ਨਿਕਲਦਾ, ਪਤਾ ਨਹੀਂ ਕੀ ਚੀਜ਼ ਹੁੰਦੀ ਆ। ਦੇਖੋ ਮੇਰੇ ਹੱਥਾਂ ਨੂੰ ਚਿਪ ਚਿਪੇ ਹੋ ਗਏ। ਤੇ ਚਲੋ, ਕਿਵੇਂ ਲੱਗਿਆ ਅੱਜ ਦਾ ਵਲੌਗ ਕਮੈਂਟ ਕਰਕੇ ਜ਼ਰੂਰ ਦੱਸੋ। ਮਿਲਾਂਗੇ ਨਵੇਂ ਵਲੌਗ ਦੇ ਨਾਲ ਕੱਲ੍ਹ ਸੁਬਾਹ 7 ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।